ਅਮਰੀਕਾ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਭੇਜਿਆ ਜਾਣਾ ਲਗਾਤਾਰ ਜਾਰੀ ਹੈ ਤੇ ਜਿਸ ਦੇ ਚੱਲਦਿਆਂ ਇਸ ਤੋਂ ਪਹਿਲਾਂ ਭਾਰਤ ਦੇ ਵਿੱਚ ਲਗਭਗ ਦੋ ਜਹਾਜ਼ ਜਿਹੜੇ ਨੇ ਉਹ ਲੈਂਡ ਕਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਸਮੇਂ ਦੇ ਉੱਤੇ ਇੱਕ ਸੌ ਚਾਰ ਤੇ ਇੱਕ ਸੌ ਬਾਰਾਂ ਦੇ ਲਗਭਗ ਜਿਹੜੇ ਨੇ ਯਾਤਰੀ ਉਹ ਇੱਥੇ ਆ ਚੁੱਕੇ ਨੇ। ਤੇ ਉਸ ਤੋਂ ਬਾਅਦ ਜੇ ਦੇਖਿਆ ਜਾਵੇ ਤਾਂ ਅਜੇ ਵੀ ਅਮਰੀਕਾ ਜਿਹੜੇ ਉੱਥੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਦੇਸ਼ ਨਿਕਾਲੇ ਦੇ ਰਿਹਾ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਕਈ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਪਨਾਮਾ ਦੇ ਵਿੱਚ ਰੱਖਿਆ ਗਿਆ ਸੀ। ਤੇ ਅਮਰੀਕਾ ਦੁਆਰਾ ਜਿਹੜੇ ਪਨਾਮਾ ਵਿੱਚ ਭੇਜੇ ਗਏ ਬਾਰਾਂ ਭਾਰਤੀ ਨਾਗਰਿਕ ਨੇ ਉਹ ਐਤਵਾਰ ਸ਼ਾਮ ਨੂੰ ਲੈਟਿਨ ਅਮਰੀਕੀ ਦੇਸ਼ ਤੋਂ ਭਾਰਤ ਵਾਪਸ ਪਰਤੇ ਨੇ ਤੇ ਅਧਿਕਾਰੀਆਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤੇ ਡਿਪੋਰਟ ਕੀਤੇ ਗਏ ਜਿਹੜੇ ਲੋਕ ਨੇ ਉਹ ਨਵੀਂ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਉਤਰੇ ਨੇ ਤੇ ਐਤਕੀ ਪੰਜਾਬ ਦੇ ਵਿੱਚ ਨਹੀਂ, ਦਿੱਲੀ ਵਿੱਚ ਲੈਂਡਿੰਗ ਹੋਈ ਹੈ। ਤੇ ਅਮਰੀਕਾ ਵੱਲੋਂ ਦੇਸ਼ ਨਿਕਾਲਾ ਦਿੱਤੇ ਜਾਣ ਤੋਂ ਬਾਅਦ ਪਨਾਮਾ ਤੋਂ ਵਾਪਸ ਪਰਤ ਰਹੇ ਯਾਤਰੀਆਂ ਦਾ ਇਹ ਪਹਿਲਾ ਜੱਥਾ ਹੈ। ਤੇ ਸਮਝਿਆ ਇਹ ਵੀ ਜਾਂਦਾ ਹੈ ਕਿ ਇਹ ਬਾਰਾਂ ਭਾਰਤੀ ਉਹਨਾਂ ਦੋ ਸੌ ਨੜਿਨਵੇਂ ਗੈਰ ਕਾਨੂੰਨੀ ਪ੍ਰਵਾਸੀਆਂ ਵਿੱਚੋਂ ਨੇ ਜਿਨ੍ਹਾਂ ਨੂੰ ਕੁਝ ਦਿਨ ਪਹਿਲਾਂ ਅਮਰੀਕਾ ਨੇ ਪਨਾਮਾ ਭੇਜ ਦਿੱਤਾ ਸੀ। ਤੇ ਹੁਣ ਤੱਕ ਚਾਰ ਬੈਚਾਂ ਦੇ ਵਿੱਚ ਤਿੰਨ ਸੌ ਚੁਤਾਲੀ ਐਨ ਆਰ I America ਤੋਂ ਵਾਪਸ ਭਾਰਤ ਵਿੱਚ ਆ ਚੁੱਕੇ ਨੇ। ਤੇ ਪੰਜ ਫਰਵਰੀ, ਪੰਦਰਾਂ ਫਰਵਰੀ ਅਤੇ ਸੋਲਾਂ ਫਰਵਰੀ ਨੂੰ ਅਮਰੀਕਾ ਨੇ ਤਿੰਨ ਸੌ ਬੱਤੀ ਲੋਕਾਂ ਨੂੰ ਹੱਥਕੜੀਆਂ ਅਤੇ ਬੇੜੀਆਂ ਨਾਲ ਬੰਨ੍ਹ ਕੇ ਫੌਜੀ ਜਹਾਜ਼ ਦੇ ਰਾਹੀਂ ਭੇਜ ਦਿੱਤਾ ਹੈ। ਤੇ ਦੱਸ ਦਈਏ ਕਿ ਅਮਰੀਕਾ ਨੇ ਪਿਛਲੇ ਹਫ਼ਤੇ ਕਈ ਦੇਸ਼ਾਂ ਦੇ ਦੋ ਸੌ ਨੜਿਨਵੇਂ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦੇ ਕੇ ਪਨਾਮਾ ਵਿੱਚ ਭੇਜਿਆ ਦਿੱਤਾ ਤੇ ਉਹਨਾਂ ਨੂੰ ਪਨਾਮਾ ਦੇ ਵਿੱਚ ਜਿਹੜੀ ਸ਼ਰਨ ਦਿੱਤੀ ਗਈ ਤੇ ਜਿੱਥੇ ਉਹ ਸਾਰੇ ਇੱਕ ਹੋਟਲ ਦੇ ਵਿੱਚ ਰਹਿ ਰਹੇ ਨੇ ਤੇ ਇੱਥੋਂ ਸਾਰੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਦੇਸ਼ ਭੇਜਿਆ ਜਾਣਾ ਸੀ। ਭਾਰਤ ਤੋਂ ਇਲਾਵਾ ਇਹਨਾਂ ਪ੍ਰਵਾਸੀਆਂ ਦੇ ਵਿੱਚ ਨੇਪਾਲ, ਸ਼੍ਰੀਲੰਕਾ, ਪਾਕਿਸਤਾਨ, ਅਫਗਾਨਿਸਤਾਨ, ਚੀਨ, ਵੀਅਤਨਾਮ ਅਤੇ ਈਰਾਨ ਦੇ ਲੋਕ ਉਹਦੇ ਵਿੱਚ ਸ਼ਾਮਲ ਨੇ। ਅਮਰੀਕਾ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਪਣੇ ਦੇਸ਼ ਭੇਜਣ ਦੇ ਲਈ ਪਨਾਮਾ ਨੂੰ ਇੱਕ ਸਟਾਪ ਓਵਰ ਦੇ ਵਜੋਂ ਵਰਤ ਰਿਹਾ ਤੇ ਇਸ ਲਈ ਪਨਾਮਾ ਤੋਂ ਇਲਾਵਾ ਗੁਆਟੇਮਾਲਾ ਅਤੇ ਕੋਸਟਾ ਰੀਕਾ ਦੇ ਨਾਲ ਵੀ ਸਮਝੌਤੇ ਕੀਤੇ ਗਏ ਨੇ। ਤੇ ਉਸ ਤੋਂ ਬਾਅਦ ਜਦੋਂ ਅਮਰੀਕੀ ਸਰਹੱਦੀ ਪੁਲਿਸ ਜਿਹੜੀ ਹੈ ਉਹ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵਾਪਸ ਡਿਪੋਰਟ ਕਰਨ ਦੇ ਲਈ ਜਹਾਜ਼ ਵਿੱਚ ਚੜ੍ਹਾ ਰਹੀ ਸੀ ਤੇ ਫਿਰ ਉਸ ਦੇ ਵੱਲੋਂ ਇੱਕ ਵੀਡੀਓ ਵੀ ਜਿਹੜਾ ਉੱਥੇ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਸਾਰੇ ਭਾਰਤੀਆਂ ਦੇ ਹੱਥਾਂ ਤੇ ਉੱਤੇ ਹੱਥਕੜੀਆਂ ਸਨ, ਇਸ ਲਈ ਪੈਰਾਂ ਦੇ ਵਿੱਚ ਜੰਜੀਰਾਂ ਵੀ ਸਨ ਤੇ ਐਸ ਜਿਵੇਂ ਕਿਸੇ ਅਪਰਾਧੀਆਂ ਦੇ ਹੱਥਾਂ ਵਿੱਚ ਹੁੰਦੀਆਂ ਨੇ ਉਸੇ ਢੰਗ ਨਾਲ ਉਹਨਾਂ ਨੂੰ ਜੰਜੀਰਾਂ ਤੇ ਬੇੜੀਆਂ ਪਾਈਆਂ ਗਈਆਂ। ਤੇ ਇਸ ਤੋਂ ਬਾਅਦ ਬਹੁਤ ਵਿਵਾਦ ਹੋਇਆ ਤਾਂ ਸਾਰਿਆਂ ਨੇ ਟਰੰਪ ਸਰਕਾਰ ਦੇ ਇਸ ਰਵੱਈਏ ਦੀ ਆਲੋਚਨਾ ਵੀ ਕੀਤੀ ਹੈ। ਦਰਅਸਲ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਗੈਰ ਕਾਨੂੰਨੀ ਤੌਰ ਦੇ ਉੱਤੇ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਲੋਕ ਨੇ ਉਹਨਾਂ ਨੂੰ ਵੱਡੇ ਪੱਧਰ ਉੱਤੇ ਦੇਸ਼ ਨਿਕਾਲਾ ਦੇਣਾ ਸ਼ੁਰੂ ਕਰ ਦਿੱਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ ਉਹ ਭਾਰਤ ਵਿੱਚ ਬਹੁਤ ਵਿਵਾਦ ਪੈਦਾ ਕਰ ਰਿਹਾ ਹੈ, ਕਿਉਂਕਿ ਜਦੋਂ ਅਮਰੀਕੀ ਬਾਰਡਰ ਪੈਟਰੋਲ ਪੁਲਿਸ ਵੱਲੋਂ ਤਸਵੀਰਾਂ ਜਾਰੀ ਕੀਤੀਆਂ ਗਈਆਂ ਤਾਂ ਇਹ ਦੇਖਿਆ ਗਿਆ ਕਿ ਜਹਾਜ਼ ਵਿੱਚ ਜਿਹੜੇ ਬੈਠੇ ਭਾਰਤੀਆਂ ਨੇ ਉਹਨਾਂ ਦੇ ਪੈਰਾਂ ਦੇ ਵਿੱਚ ਜੰਜੀਰਾਂ ਤੇ ਹੱਥਾਂ ਦੇ ਵਿੱਚ ਹੱਥਕੜੀਆਂ ਨੇ।
ਤੇ ਜਿਸ ਨੂੰ ਲੈ ਕੇ ਹੁਣ ਤੱਕ ਕਈ ਸਵਾਲ ਵੀ ਹੋ ਚੁੱਕੇ ਨੇ, ਪਰ ਅਜੇ ਤੱਕ ਉਸ ਦੇ ਉੱਤੇ ਕੋਈ ਜ਼ਿਆਦਾ ਟਿੱਪਣੀਆਂ ਉਹ ਅਮਰੀਕਾ ਦੇ ਵੱਲੋਂ ਨਹੀਂ ਕੀਤੀਆਂ ਗਈਆਂ। ਬੇਸ਼ੱਕ ਜਿਹੜੇ ਨੇ ਦੇਸ਼ ਨਿਕਾਲੇ ਉਹ ਦੇ ਦਿੱਤੇ ਗਏ ਨੇ, ਤਾਂ ਪ- ਅਮਰੀਕਾ ਹੁਣ ਵੀ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉੱਥੇ ਦੇਸ਼ ਨਿਕਾਲੇ ਦੇ ਰਿਹਾ। ਇਸ ਤੋਂ ਪਹਿਲਾਂ ਜੇ ਗੱਲ ਕਰੀਏ ਅੱਜ ਬਾਰਾਂ ਭਾਰਤੀਆਂ ਦੀ, ਤਾਂ ਉਸ ਤੋਂ ਪਹਿਲਾਂ ਤਿੰਨ ਜਹਾਜ਼ ਜਿਹੜੇ ਨੇ ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਨੂੰ ਲੈ ਕੇ ਲੈਂਡ ਕਰ ਚੁੱਕੇ ਨੇ, ਜਿਹੜੇ ਕਿ ਤਿੰਨ ਪੰਜਾਬ ਦੇ ਵਿੱਚ ਲੈਂਡ ਹੋ ਚੁੱਕੇ ਨੇ। ਤੇ ਉਹਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਅਲੱਗ-ਅਲੱਗ ਜਿਹੜੇ ਨੇ ਸੂਬਿਆਂ ਨਾਲ ਸੰਬੰਧਿਤ ਲੋਕ ਆਏ ਨੇ, ਪਰ ਇਸ ਦੇ ਵਿੱਚ ਕੁਝ ਜਿਹੜੇ ਪਿਛਲੀ ਵਾਰ ਜੋ ਜਹਾਜ਼ ਆਇਆ ਉਹਦੇ ਵਿੱਚ ਸਤਾਹਠ ਪੰਜਾਬੀ ਵੀ ਆਏ ਨੇ, ਉਸ ਤੋਂ ਪਹਿਲਾਂ ਤੀਹ ਵੀ ਰਹੇ ਨੇ। ਤਾਂ ਇਸ ਸਮੇਂ ਦੇ ਵਿੱਚ ਚੱਲਦੇ ਚ ਪੰਜਾਬੀਆਂ ਦੀ ਵੀ ਗਿਣਤੀ ਰਹੀ ਤੇ ਉਹਦੇ ਚ ਹਰਿਆਣਾ, ਗੁਜਰਾਤ ਤੇ ਨਾਲ ਨਾਲ ਜਿਹੜੇ ਜ਼ਿਆਦਾ ਲੋਕ ਨੇ ਇਹਨਾਂ ਸੂਬਿਆਂ ਦੇ ਸੀ। ਤੇ ਉਸ ਤੋਂ ਬਾਅਦ ਹੁਣ ਇਹ ਵੀ ਦੇਖਣਾ ਬਣਦਾ ਕਿ ਆਖਿਰ ਤੋਂ ਬਾਕੀ ਜਿਹੜੇ ਦੂਜੇ ਦੇਸ਼ਾਂ ਦੇ ਨੌਜਵਾਨ ਨੇ ਜਾਂ ਜਿਹੜੇ ਦੇ ਗੈਰ ਕਾਨੂੰਨੀ ਪ੍ਰਵਾਸੀ ਨੇ, ਉਹਨਾਂ ਨੂੰ ਜ਼ੰਜੀਰਾਂ ਦੇ ਵਿੱਚ ਨਹੀਂ ਜਕੜਿਆ ਗਿਆ, ਪਰ ਭਾਰਤੀਆਂ ਨੂੰ ਖਾਸ ਤੌਰ ਦੇ ਉੱਤੇ ਜੰਜੀਰਾਂ ਵਿੱਚ ਤੇ ਬੇੜੀਆਂ 'ਚ ਜਕੜ ਕੇ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ ਹੈ। ਤੇ ਇਹਦੇ ਉੱਤੇ ਕਈ ਤਰ੍ਹਾਂ ਦੇ ਵਿਵਾਦ ਵੀ ਛਿੜ ਰਹੇ ਨੇ, ਪਰ ਅਜੇ ਤੱਕ ਵੀ ਉਸ ਦੇ ਉੱਤੇ ਕੋਈ ਅਮਰੀਕਾ ਸਰਕਾਰ ਦੇ ਵੱਲੋਂ ਕੋਈ ਖਾਸ ਗੱਲਬਾਤ ਨਹੀਂ ਹੋ ਸਕੀ ਹੈ।